ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ? ਤਰੀਕ ਹੋ ਗਈ ਅੱਜ ਕਿੰਨੀ ਹੋ ਗਈ?
13।
ਤਰੀਕ ਤੇ ਗਰਾਰੀ ਅੜ ਜਾਂਦੀ ਹੈ ਮੈਨੂੰ। ਤਰੀਕ ਹੋ ਗਈ ਹੈ ਜੀ ਅੱਜ 13 ਤੇ ਟਾਈਮ ਹੋ ਗਿਆ ਦੁਪਹਿਰ ਦਾ, ਤੇ ਸਵੇਰ ਵਾਲੇ ਕੰਮ ਧੰਦੇ ਆਪਾਂ ਸਾਰੇ ਕਰ ਲਏ ਸੀਗੇ। ਦੁਪਹਿਰ ਦਾ ਟਾਈਮ ਹੋ ਗਿਆ, 3 ਵੱਜ ਗਏ ਮੈਨੂੰ ਲੱਗਦਾ। ਉੱਤਮ ਸਕੂਲੋਂ ਆਉਣ ਵਾਲਾ ਤੇ ਉੱਤਮ ਦੀ ਕਰਦੇ ਹਾਂ ਅਸੀਂ ਵੇਟ, ਤੇ ਉਹਨੂੰ ਰੋਟੀ ਰੂਟੀ ਦੇ ਕੇ ਫਿਰ ਜਾਣਾ ਸੀ ਬੁਢਲਾਡੇ, ਸ਼ਹਿਰ ਬੁਢਲਾਡਾ। ਇੱਧਰ ਸੂਟਾਂ ਦੀ ਜਿਹੜੀ ਸਿਲਾਈ ਕਰਨ ਦੀ ਪ੍ਰਕਿਰਿਆ ਚੱਲ ਰਹੀ ਆ। ਆਹ ਦੇਖੋ ਸੂਟ ਸੀ ਅਸੀਂ ਕੱਢੇ, ਇਹ ਮਸ਼ਲੀਨ ਦੇ ਉਹਦੇ ਨੇ, ਮਸ਼ਲੀਨ ਦੇ ਨੇ, ਮਸ਼ਲੀਨ ਦੇ ਨੇ ਇਹ ਜੀ।
ਇਹ ਐ ਲਾ ਤੂੰ ਮਸਲੀਨ। ਹਾਂ।
ਆਹ ਸੂਟ ਨਾ ਅਸੀਂ ਪਿਛਲੇ ਸਾਲ ਦੇ ਨੇ ਸਾਡੇ ਕੋਲੇ, ਮਸ਼ਲੀਨ ਦੇ ਸੂਟ ਨੇ ਇਹ। ਕੱਪੜਾ ਦੇਖੋ ਬਹੁਤ ਸੋਹਣਾ ਗਾ। ਇਹ ਸਿਲਾਈ ਕਰਾਉਣ ਦੇ ਲਈ ਕੱਢੇ ਸੀਗੇ ਵੀ ਦੇਖ ਲਈਏ ਕੁਛ ਬਣਦਾ ਇਹਦਾ ਕਿ ਨਹੀਂ। ਹੁਣ ਪੈ ਜਾਣਗੇ, ਲਾਈਨਿੰਗ ਲੂਨਿੰਗ ਲੱਗੂਗੀ। ਤੇ ਇੱਕ ਇਹ ਚਾਹ ਕਲਰ ਆ। ਇਹ ਸਸਤੇ ਸੂਟ ਹੀ ਨੇ, ਜ਼ਿਆਦਾ ਮਹਿੰਗੇ ਸੂਟ ਨਹੀਂ ਹੈਗੇ,
ਹੂੰ।
ਹਨਾ? ਹੈਲੋ, ਸਤਿ ਸ਼੍ਰੀ ਅਕਾਲ।
ਸਸਤੇ ਬਹੁਤ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਇਹ ਇੰਨਾ ਹੀ ਬੋਲਦੀ ਹੁੰਦੀ ਹੈ, ਇਹ ਤੋਂ ਬਾਅਦ ਬੋਲਦੀ ਨਹੀਂ ਇਹ, ਇਹ ਤੋਂ ਬਾਅਦ ਬੋਲਦੀ ਨਹੀਂ ਇਹ।
ਤੂੰ ਐਂ ਦੇਖ, ਇਹ 2 ਮਿੰਟ ਉਦੋਂ ਬਾਅਦ ਤੇ ਵੀ ਬਾਜੂ ਬਣ ਕੇ ਦੇਖ ਆਪਣੀਆਂ 17 ਇੰਚ ਬਾਜੂ ਹੋ ਗਈ, ਵਾਧੂ ਗਲੇ ਗੁਲੇ ਤੇ ਕੱਪੜਾ ਲੱਗ ਜੂਗਾ, ਬਣ ਜੂਗਾ।
ਹਾਂ। ਹੂੰ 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 ਹਾਂ ਫਿਰ ਠੀਕ ਹੈ।
2 ਮੀਟਰ ਚ ਕਮੀਜ਼ ਬਣ ਜੂ।
ਅਸੀਂ ਜੀ ਇਹ ਸੋਚਿਆ ਵੀ ਅਸੀਂ ਇਹ ਨਾ ਇੱਕੋ ਜਿਹੇ ਆਹ ਕਮੀਜ਼ ਵੀ ਇੱਕੋ ਹੀ ਇਹਦੇ ਇੱਕ ਦੇ ਦੋ ਕਮੀਜ਼ ਬਣਵਾਉਣੇ ਆ, ਵੀ ਆਲ ਓਵਰ ਨਹੀਂ ਬਣਵਾਉਣਾ ਸੂਟ।
ਡਬਲ ਬਣਾ।
ਇਹ 4 ਮੀਟਰ ਕੱਪੜਾ ਗਾ, ਇਹ 4 ਮੀਟਰ ਦਾ ਸੂਟ ਆ, ਵੱਡੇ ਪਣੇ ਦਾ ਸੂਟ ਆ ਇਹ ਵੀ, ਮਤਲਬ ਕਿ ਇੱਕ ਸੂਟ ਪੂਰਾ ਵਧੀਆ ਬਣ ਜੂ ਜੇ ਬਣਾਉਣਾ ਹੋਵੇ।
ਹਾਂ, ਵੱਡੇ ਦੋ
ਅਸੀਂ ਸੋਚਿਆ ਵੀ ਇਹਦੇ ਨਾਲ ਨਾ,
ਡੇਢ ਦਾ ਇਹ ਬਣਾ ਹੋਊ ਇਹਦਾ।
ਅਸੀਂ ਇਹ ਸੋਚਿਆ ਵੀ ਤੁਸੀਂ ਦੱਸਿਓ ਭੈਣੇ ਕਮੈਂਟ ਕਰਕੇ ਭੈਣੋ ਜੇ ਵੀਡੀਓ ਦੇਖੋਗੀਆਂ, ਤੇ ਅਸੀਂ ਇਹ ਸੋਚਿਆ ਵੀ ਇਹਦੇ ਨਾਲ ਆਲ ਓਵਰ ਸੂਟ ਨਾਲੋਂ ਵੀ ਜ਼ਿਆਦਾ ਜੇ ਮੈਚਿੰਗ ਕਰਿਆ ਜਾਵੇ ਤਾਂ ਜ਼ਿਆਦਾ ਸੋਹਣਾ ਨਹੀਂ ਲੱਗੂਗਾ, ਹਨਾ? ਜ਼ਰੂਰ ਰਾਏ ਦਿਓ ਇਸ ਚੀਜ਼ ਬਾਰੇ।
ਮੈਚਿੰਗ ਕਰੀਏ ਤਾਂ ਕਿਹੜਾ ਰੰਗ ਕਰੀਏ?
ਹਾਂ ਵੀ ਮਤਲਬ ਮੈਚਿੰਗ ਕਰਾਂਗੇ ਤਾਂ ਦੇਖੋ ਵੈਸੇ ਤਾਂ ਭੋਏ ਨਾਲ ਦਾ ਹੀ ਕਲਰ ਸੋਹਣਾ ਲੱਗੂਗਾ ਜਿਵੇਂ ਆਹ ਗਾ, ਹਨਾ?
ਆਹ ਕਲਰ ਨਹੀਂ ਚ
ਤੇ ਬਾਕੀ ਆਹ ਤਾਂ ਸੋਹਣਾ ਨਹੀਂ ਲੱਗਣਾ ਕਿਉਂਕਿ ਇਹ ਤਾਂ ਹੋਰ ਹੀ ਕੁਛ ਹੋ ਜਾਊਗਾ।
ਪੀਚ ਜਿਹਾ।
ਆਹ ਚੀਜ਼ਾਂ ਵੀ ਨਹੀਂ ਸ਼ਾਇਦ ਸੋਹਣੀਆਂ ਲੱਗੀਆਂ। ਤੁਸੀਂ ਦੱਸਿਓ ਵੀ ਇਹ ਚੋਂ ਕਿਹੜਾ ਕਲਰ ਦੀ ਅਸੀਂ ਜਿਹੜੀ ਸਲਵਾਰ ਆ ਉਹ ਡਾਈ ਕਰਵਾਈਏ, ਕਿਉਂਕਿ ਅਸੀਂ ਸਲਵਾਰਾਂ ਇਹਦੇ ਨਾਲ ਨਾ ਸਾਡੇ ਕੋਲ ਪਲੇਨ ਮਸ਼ਲੀਨ ਪਈ ਆ, ਵਾਈਟ ਮਸ਼ਲੀਨ ਡਾਈ ਕਰਾਉਣ ਵਾਲੀ, ਉਹ ਕਰਾ ਲਾਂਗੇ।
ਹੂੰ
ਤੇ ਇਹ ਬਹੁਤ ਸੋਹਣਾ ਕਲਰ ਹੈ ਇਹਦਾ। ਚਲੋ ਹੁਣ ਮੂਹਰੇ ਪਊਗਾ ਕਿਉਂਕਿ ਹਨਾ ਹੁਣ ਇਹ ਪੂਰਾ ਵਧੀਆ 2-3 ਮਹੀਨੇ ਪੈ ਜਾਊਗਾ, ਹਨਾ?
ਹੂੰ। ਹਾਂ, ਸਰਦੀ ਸਰਦੀ ਪਊ।
2-3 ਮਹੀਨੇ ਸਰਦੀ ਸਰਦੀ ਪਊਗਾ। ਹਾਂ ਤੇ ਚਲੋ ਹੁਣ ਇਹ ਵੀ ਹੈ।
ਫਰਵਰੀ ਤੱਕ ਪਊ ਇਹ।
ਹਾਂ ਤੇ ਆਹ ਅਸੀਂ ਦੁਪੱਟੇ ਲੈ ਕੇ ਆਈ ਸੀ ਮੈਂ ਉੱਥੋਂ ਤੇਲੀਆਂ ਵਾਲੇ ਬਾਜ਼ਾਰ ਚੋਂ ਵਾਈਟ।
ਤੇ ਇਹ ਦੁਪੱਟੇ ਅਸੀਂ ਡਾਈ ਕਰਾ ਕੇ ਲੈ ਕੇ ਆਉਣੇ ਆ, ਇੱਕ ਦੋ ਸੂਟ ਜੇ ਪਏ ਨੇ। ਇਹਦੇ ਲਈ ਉਹ ਦਿਖਾਈ ਜੋਰਜੱਟ ਦਾ ਸੂਟ ਕੱਢ ਕੇ, ਜਿਹੜਾ ਉਹ ਆਪਾਂ ਬਣਵਾਇਆਗਾ, ਵੀ ਕਿਵੇਂ ਬਣਿਆ ਉਹ।
ਕਿਹੜਾ? ਨੀਲਾ ਕੀ ਆ?
ਹਾਂ ਹਾਂ,
ਜੇ ਤੇਰੇ ਵਾਲਾ ਬਾਹਰ ਮੰਗੂ।
ਆਓ ਦੇਖੀ ਉਹ ਅਲਮਾਰੀ ਖੋਲ ਕੇ ਭਲਾ ਦੀ ਮੈਂ ਉੱਥੇ ਰੱਖਿਆ ਹੋਇਆ, ਮੈਂ ਰੱਖਿਆ ਸੀ।
ਇੱਧਰ।
ਹਾਂ, ਪਰਲੀ ਪਰਲੀ ਮੂਹਰੀ।
ਹਾਂ।
ਹਾਂ ਚੱਕ। ਅਸੀਂ ਨਾ ਤੁਸੀਂ ਦੇਖੇ ਹੋਣਗੇ ਵੀ ਜੋਰਜੱਟ ਦੇ ਸੂਟ ਅਸੀਂ ਲੈ ਕੇ ਆਏ ਸੀ ਉੱਥੋਂ ਤੇਲੀ ਵਾਲੇ ਬਾਜ਼ਾਰ ਦੇ ਵਿੱਚੋਂ, ਤੇ ਇਹ ਨਾ ਸੂਟ ਅਸੀਂ ਬਣਵਾ ਲਏ, ਇੱਕ ਦੋ ਕੁ ਬਚ ਗਏ ਸੀਗੇ, ਪਹਿਲਾਂ ਸੇਲ ਕਰਨ ਦੇ ਲਈ ਲਿਆਂਦੇ ਸੀ, ਇਹ ਬਚ ਗਏ ਸੀਗੇ। ਤੇ ਆਹ ਇੱਕ ਸੂਟ ਸੀਗਾ, ਅਸੀਂ ਇਹਦੇ ਵਿੱਚੋਂ ਕੀ ਕਰਿਆ, ਦੋ ਸ਼ਰਟਾਂ ਬਣਵਾ ਲਈਆਂ ਮੈਂ ਤੇ ਦੀਦੀ ਨੇ। ਆਹ ਸੂਟ ਸੀ ਸਾਰਾ 4 ਮੀਟਰ ਸੀ ਇਹਦੀ, ਇੱਕ 3.5
ਇਹ ਤਾਂ ਮੇਰਾ ਛੋਟੇ ਬਣੇ ਦਾ 5 ਮੀਟਰ ਸੀ।
ਹੈ, ਛੋਟੇ ਬਣੇ ਦਾ 5 ਮੀਟਰ ਸੀਗਾ।
ਛੋਟੇ ਬਣੇ ਦਾ 5 ਮੀਟਰ। ਗਾਈ ਪੰਨੇ ਦਾ।
ਹਾਂ ਠੀਕ ਆ। ਇਹ ਨਾ ਅਸੀਂ ਕੀ ਕਰਿਆ, ਇਹਦੀਆਂ ਸ਼ਰਟਾਂ ਬਣਵਾ ਲਈਆਂ ਬਈ, ਤੇ ਨੀਚੇ ਇਹਦੇ ਨਾਲ ਲੈ ਲਈ ਅਸੀਂ ਪਲੇਨ ਜੋਰਜੱਟ ਦੀ ਹੀ ਬਾਟਮ ਹਨਾ, ਤੇ ਐ ਪੈਚ ਵਰਕ ਜਿਹਾ ਕਰਾ ਲਿਆ ਥੱਲੇ, ਥੋੜਾ ਥੋੜਾ ਵਰਕ ਜਿਹਾ ਕਰਾ ਲਿਆ ਜਿਵੇਂ ਤੁਸੀਂ ਦੇਖਦੇ ਹੋ। ਇਦਾਂ ਹੀ ਅਸੀਂ ਜਿਹੜੀ ਬਾਟਮ ਸੀ ਉਹਦੀ ਮੂਰੀਆਂ ਤੇ ਕਰਾ ਲਿਆ ਆਹ ਚੀਜ਼।
ਐਵੇਂ ਬਾਜੂ ਤੇ।
ਹਾਂ, ਆਹ ਚੀਜ਼ ਐ ਕਰਾ ਲਈ ਤੇ ਐਦਾਂ ਅਸੀਂ ਇਹ ਬਾਜ਼ੂ ਤੇ ਕਰਵਾ ਲਿਆ। ਦੇਖੋ ਕਿਵੇਂ ਲੱਗਦਾ ਦੱਸਿਓ, ਤੇ ਕਿਵੇਂ ਬਣਿਆ ਇਹਦਾ ਕੰਬੀਨੇਸ਼ਨ ਜਿਹਾ। ਜੇ ਆਪਾਂ ਵੀ ਅਸੀਂ ਆਲ ਓਵਰ ਸਟਿਚ ਕਰਵਾਉਂਦੇ ਹਨਾ, ਫੇਰ ਜਾਂਦੀ ਮਤਲਬ ਕਿ ਉਹ ਚੀਜ਼ ਹੀ ਨਹੀਂ ਸੀ ਬਣਨੀ ਜਿਵੇਂ ਹੁਣ ਇਹਦੀ ਲੁੱਕ ਆਉਂਦੀ ਆ ਹਨਾ। ਉਹ ਇੱਕ ਵੀ ਹੁਣ ਇਹ ਥੋੜਾ ਜਿਹਾ ਐਂ ਹਟ ਕੇ ਜੇ ਬਣ ਗਿਆ ਕੁਛ ਵੀ ਸੋਹਣਾ ਜਿਹਾ, ਚਲੋ ਫਰਕ ਤਾਂ ਪੈਂਦਾ ਹੀ ਆ ਜਦੋਂ ਆਪਾਂ ਕੁਛ ਚੀਜ਼ ਨੂੰ ਉਹ ਕਰਦੇ ਆਂਗੇ ਹਨਾ। ਤੇ ਇਹ ਅਸੀਂ ਮੈਚਿੰਗ ਸਲਵਾਰਾਂ ਲੈ ਲਈਆਂ, ਜੋਰਜੱਟ ਦੀਆਂ ਸਲਵਾਰਾਂ ਲੈ ਲਈਆਂ, ਤੇ ਇਹਦੇ ਜਿਹੜਾ ਜੋਰਜੱਟ ਦਾ ਸਲਵਾਰ ਨਾਲ ਦਾ ਕੱਪੜਾ ਸੀ ਇਹਦਾ ਪੈਚ ਕਰ ਲਿਆ ਨਾ ਸ਼ਰਟ ਦੇ ਉੱਤੇ, ਤੇ ਬਾਹਾਂ ਤੇ ਵੀ ਆਹ ਚੀਜ਼ ਕਰਵਾ ਲਈ। ਤੇ ਇਹ ਸੂਟ ਹੁਣ ਦੇਖ ਲਓ ਉਹੀ 300-400 ਦਾ ਸੂਟ ਆ ਇਹ ਸਾਰਾ। ਆਹ ਵਾਲਾ ਜਿਹੜਾ ਸੀ 300-400 ਦਾ, 400 ਦਾ ਸੀਗਾ, 350 ਦਾ ਸੀ ਨਾ, ਇੰਨੇ ਕੁ ਦਾ ਸੀ।
350।
ਹਾਂ, ਇੰਨੇ ਕੁ ਦਾ ਸੂਟ ਲਿਆਈ ਸੀ ਮੈਂ ਇਹ ਤੇਲੀ ਵਾਲੇ ਬਾਜ਼ਾਰ ਦੇ ਵਿੱਚੋਂ। ਤੇ ਤੁਸੀਂ ਦੇਖ ਲਓ ਹੁਣ ਇਹ ਸੂਟ ਕਿੰਨਾ ਸੋਹਣਾ ਬਣ ਗਿਆ, ਕੋਈ ਕਹਿ ਸਕਦਾ। ਸਲਵਾਰ ਅਸੀਂ ਇੱਥੋਂ ਹੀ ਲੈ ਲਈ ਸੀ, ਬੁਢਲਾਡੇ ਵੀ ਲੈ ਲਈ ਸੀ, ਸਾਨੂੰ ਡਾਈ ਕਰੀ ਕਰਾਈ ਐਵੇਂ ਸੇਮ ਹੀ ਰੰਗ ਮਿਲ ਗਿਆ ਸੀਗਾ ਇਹ। ਤੇ ਵੈਸੇ ਤਾਂ ਕਈ ਵਾਰ ਨਹੀਂ ਮਿਲਦੇ ਹੁੰਦੇ ਕਲਰ, ਤੇ ਇਹ ਵੀ ਜੋਰਜੱਟ ਦੀ ਹੋਈ ਆ। ਤੇ ਹੁਣ ਇਹ ਦੇਖੋ ਸੂਟ ਤੁਸੀਂ ਕਿੰਨਾ ਸੋਹਣਾ ਬਣਿਆ, ਕਿੰਨੀ ਸੋਹਣੀ ਇਹਦੀ ਆਈ ਹੈਗੀ ਸਾਰੀ ਲੁੱਕ। ਤੇ ਇਹਦੇ ਨਾਲ ਅਸੀਂ ਦੁਪੱਟਾ ਡਾਈ ਕਰਾਉਣਾ ਹੁਣ। ਆਹ ਦੁਪੱਟੇ ਅਸੀਂ, ਇਹ ਵੀ ਮੈਂ ਤੇਲੀ ਵਾਲੇ ਬਾਜ਼ਾਰ ਚੋਂ ਲੈ ਕੇ ਆਈ ਸੀ। ਠੀਕ ਆ ਜੀ, ਇਹ ਉਹ ਦੁਪੱਟੇ ਨੇ ਜਿਹੜੇ 150-150 ਦੇ ਮਿਲਦੇ ਨੇ। ਤੇ ਇਹ ਦੁਪੱਟੇ ਬਾਈ ਉਹੀ ਹੁੰਦੇ ਨੇ ਪਿਓਰ। ਦੇਖੋ ਤੁਸੀਂ ਕਿੰਨੀ ਸੋਹਣੀ ਆ, ਦੇਖੋ ਕਿਵੇਂ ਜੇ ਦਿਖਾਵਾਂ, ਇਹ ਦੇਖੋ ਹੁਣ ਦੀਂਦਾ ਅਸਲ, ਬਹੁਤ ਸੋਹਣੀ ਹੈ ਇਹ ਪਿਓਰ ਜੀ।
ਕੱਪੜਾ ਦੁਪੱਟੇ ਦਾ।
ਹੁਣ ਦੇਖੋ,
ਚੱਲ ਆਪਾਂ ਇਹ ਡਾਈ ਕਰਾ ਕੇ ਦੇਖਦੇ ਹਾਂ ਨਾਲੇ ਜੀ।
ਹਾਂ, ਤੇ ਇਹਦੇ ਨਾ ਆਹ ਵਾਈਟ ਹੈਗਾ ਸਾਈਡ ਤੇ ਬਾਰਡਰ, ਵੈਸੇ ਤਾਂ ਮੈਨੂੰ ਦੁਕਾਨਦਾਰ ਨੇ ਕਿਹਾ ਵੀ, ਮੈਂ ਉਹਨੂੰ ਪੁੱਛਿਆ ਵੀ ਇਹ ਡਾਈ ਹੋ ਜੂ, ਤਾਂ ਉਹਨੇ ਮੈਨੂੰ ਕਿਹਾ ਵੀ ਜੇ ਡਾਈ ਨਾ ਹੋਇਆ ਇਹ ਤਾਂ ਮੈਨੂੰ ਵਾਪਸ ਦੇ ਜਿਓ। ਤੇ ਹੁਣ ਆਪਾਂ ਇਹ ਦੁਪੱਟੇ ਇਹਨਾਂ ਨਾਲ ਡਾਈ ਕਰਾਉਣੇ ਆ। ਇਹ ਦੁਪੱਟਾ ਬਹੁਤ ਵੱਡਾ, 2.5 ਮੀਟਰ ਤੋਂ ਵੀ ਵੱਧ ਦੀ ਕੱਟ ਹੈਗੀ ਇਹਦੀ।
ਵੱਡੇ।
ਤੇ ਇਹ ਨਾ ਵੱਡੇ ਪਣੇ ਦਾ ਦੁਪੱਟੇ ਨੇ, ਬਹੁਤ ਵੱਡਾ ਬਣਾਵਾ ਹੀ ਇਹਦਾ। ਜਿਵੇਂ ਹੁਣ ਆਪਾਂ ਦੁਕਾਨਾਂ ਤੋਂ ਲੈਂਦੇ, ਉਹ ਤਾਂ ਪੂਰਾ ਸੂਰਾ ਮਸਾਂ ਦਿੰਦੇ ਨੇ, ਚੌੜਾਈ 'ਚ ਵੀ ਤੇ ਲੰਬਾਈ 'ਚ ਵੀ। ਬਹੁਤ ਸੋਹਣਾ ਦੁਪੱਟੇ ਨੇ। ਆਹ ਦੇਖੋ ਕਿੰਨਾ ਚੌੜਾ ਦੁਪੱਟਾ। ਤੇ ਇਹ ਅਸੀਂ ਮੈਂ ਲਿਆਈ ਸੀ ਜਿਸ ਦਿਨ, ਉਸ ਦਿਨ ਗਈ ਸੀਗੀ। ਤੇ ਕਿਉਂਕਿ ਹਨਾ ਇੰਨੇ ਰੇਟ ਦੇ ਦੁਪੱਟੇ ਤਾਂ ਮਿਲਦੇ ਹੀ ਨਹੀਂ ਹੈ, 150-150 ਦੇ ਇੰਨੇ ਸੋਹਣੇ ਦੁਪੱਟੇ ਕਿੱਥੋਂ ਮਿਲਦੇ ਨੇ ਆਪਣੇ ਇੱਧਰ। ਤੇ ਮੈਂ ਜਦੋਂ ਵੀ ਗੇੜਾ ਲੱਗਦਾ ਹੁੰਦਾ, ਇੱਕ ਅੱਧਾ ਦੁਪੱਟਾ ਐਕਸਟਰਾ ਲਈ ਆਉਂਦੇ ਹੁੰਦੇ ਹਾਂ। ਚਲੋ ਪਿਆ ਤਾਂ ਲੋੜ ਪਈ ਜਾਂਦੀ ਆ ਇੱਥੇ ਦੁਕਾਨਾਂ ਤੇ 4-4 5-500 ਲਾਉਣ ਨਾਲੋਂ।
ਹੁਣ ਆਪਾਂ ਦੇਖ ਲਾਂਗੇ ਜੇ ਇਹਨੂੰ ਰੰਗ ਚੜ ਗਿਆ।
ਹਾਂ, ਇਹ ਅੱਜ ਅਸੀਂ ਹੁਣ ਬੁਢਲਾਡੇ ਜਾਂਦੇ ਆ ਇੱਥੋਂ, ਕਿਉਂਕਿ ਰੰਗ ਨਹੀਂ ਮਿਲਾਉਂਦੇ ਹੈਗਾ ਤਾਂ ਉਰੇ ਬੋਹਾ ਵੀ ਨੇਗੇ ਡਾਈ ਵਾਲੇ, ਕਈ ਨਾ ਰੰਗ ਉਹਨਾਂ ਤੋਂ ਮਿਲਦੇ ਨਹੀਂ ਹੈਗੇ, ਵਧੀਆ ਨਹੀਂ ਹੁੰਦੇ। ਜਿਵੇਂ ਆਹ ਕਲਰ ਆ, ਇਹ ਹੁੰਦਾ ਹੋਣਾ ਨਹੀਂ ਸਾਨੂੰ ਪਤਾ, ਉਹ ਖਰਾਬ ਕਰ ਦੇਣਗੇ। ਤੇ ਹਾਂ, ਇੱਕ ਫਰੋਜੀ ਕਲਰ।
ਇੱਕ ਫਰੋਜੀ ਕਲਰ ਡੱਬ ਜੇ ਪਏ।
ਤੇ ਅਸੀਂ ਹੁਣ ਬੁਢਲਾਡੇ ਜਾਂਦੇ ਹਾਂ ਤੇ ਉੱਥੇ ਦੇਵਾਂਗੇ ਇਹ ਡਾਈ ਕਰਾਉਣੀ, ਤੇ ਫਿਰ ਦੇਖਦੇ ਹਾਂ, ਉਹਨੂੰ ਪੁੱਛਾਂਗੇ ਬਾਈ ਨੂੰ ਪਹਿਲਾਂ ਤਾਂ ਵੀ ਆਹ ਬਾਰਡਰ ਆ ਜਿਹੜਾ ਡਾਈ ਹੋ ਜਾਊਗਾ ਕਲਰ ਹੈ ਨਾ। ਤੇ ਇਹ ਅਸੀਂ ਕਰਾ ਕੇ ਦੇਖਣੇ ਆ। ਇੱਕ ਲਿਆਈ ਸੀ ਮੈਂ, ਇੱਕ ਇੱਕ ਚਨੂਨ ਦਾ ਲਿਆਂਦਾ ਸੀ। ਉਹ ਆ ਗਿਆ ਧਰਮਿੰਦਰ ਉੱਤਮ ਸਿੰਘ। ਹੈਲੋ ਉੱਤਮ, ਉੱਤਮ ਹੈਗਾ ਪੂਰਾ।
ਹੋਰ ਕੀ ਹੋ ਗਿਆ?
ਇੱਕ ਅਸੀਂ ਆਹ ਚਨੂਨ ਦੇ ਲਿਆਂਦੇ ਸੀ ਦੁਪੱਟੇ ਮੈਂ। ਆਹ ਦੇਖੋ ਚਨੂਨ, ਇਹ ਵੀ ਬਹੁਤ ਸੋਹਣੀ
ਇਹ ਸਾਰਿਆਂ ਨੂੰ ਜਾਣਦਾ ਮੈਂ ਹੁਣ।
ਦੇਖ।
ਚਨੂਨ ਆ ਗਈ।
ਆਹ ਆ ਤਾਂ ਸੁਖ, ਆਹ ਸੁਖਮਨ ਵੀਰਾ, ਲਾਲ ਜੀ ਟੀ-ਸ਼ਰਟ ਵਾਲਾ, ਆਹ ਹਰਸ਼ ਵੀਰਾ,
ਹਾਂ। ਹਾਂ।
ਆ ਗਿਆ ਤੂੰ ਕੱਦੂ।
ਆਹ ਮਹਿਤਾਬ ਵੀਰਾ ਮੰਜੀ ਦੀ।
ਹਾਂ। ਉਹ ਨਹੀਂ ਹੈਗਾ ਉਹਦਾ
ਤੇ ਜਿਹੜਾ ਤੁਹਾਡੇ ਤੋਂ ਪੁੱਛਿਆ ਮੈਂ ਵੀ ਆਹ ਕਲਰ ਦੱਸਿਓ ਇਹਦਾ ਵੀ ਕਿਹੜਾ ਡਾਈ ਕਰਵਾਈਏ ਅਸੀਂ ਬਾਟਮ ਦਾ,
ਸੁਖਮਨ ਨਹੀਂ ਹੈਗਾ ਇਹ।
ਹਾਂ,
ਆ ਹਰਸ਼ ਆ,
ਜ਼ਰੂਰ ਦੱਸਿਓ। ਤੇ ਮਸ਼ਲੀਨ ਦਾ
ਮਨਵੀਰ, ਮਨਵੀਰ ਸੌਰੀ,
ਮੈਂ ਤਾਂ ਰਣਵੀਰ ਆ, ਜਸਵੀਰ।
ਰੌਲਾ ਘੱਟ ਪਾ ਲਓ ਭਾਈ। ਇਹ ਮਸ਼ਲੀਨ ਦਾ ਬਹੁਤ ਸੋਹਣਾ
ਰਣਵੀਰ ਸੌਰੀ,
ਰਣਵੀਰ।
ਗਾ ਦੇਖੋ।
ਰਣਵੀਰ, ਹਾਂ ਭੁੱਲ ਗਿਆ ਮੈਂ ਨਾ, ਭੁੱਲ ਗਿਆ ਮੈਂ।
ਇਹ ਅਸੀਂ ਸੋਚਿਆ ਵੀ ਚਲੋ ਹੁਣ ਸੋਹਣਾ ਲੱਗੂਗਾ ਹਨਾ, ਸਿਲਾਈ ਕਰਵਾ ਲੈਂਦੇ ਆ ਵੀ ਪਿਆ ਵੀ ਕੀ ਕਰਦੇ ਨੇ ਹਨਾ।
ਨਾ ਹਰਸ਼ ਦੇਖੀ ਕਿੰਨਾ ਖੁਸ਼ ਹੋ ਰਿਹਾ, ਕਿੰਨਾ ਖੁਸ਼ ਹੈ ਹਰਸ਼। ਇਹ ਖੁਸ਼ ਹੋ ਕੇ ਫੋਟੋ ਬਣਾਉਂਦਾ ਸੀ।
ਦੇਖੋ ਕਿੰਨਾ ਸੋਹਣਾ ਲੱਗੂਗਾ ਇਹ ਪਾਇਆ ਹੋਇਆ
ਹਾਂ,
ਵੀ ਵਰਕ ਬੁਰਕ ਦੇ ਨਾਲੋਂ ਹਟ ਕੇ ਜੇ ਥੋੜਾ ਜਿਹਾ ਪ੍ਰਿੰਟ ਜਿਹੇ ਵਾਲਾ, ਚਲੋ ਘਰੇ ਡੇਲੀ ਵੀਅਰ ਵੀ ਤੁਸੀਂ
ਆ ਭਾਬੀ ਉੱਪਰ
ਦੇਖ ਕਾਲਾ ਕਹਿੰਦਾ
ਕਰ ਸਕਦੇ ਹੋ, ਉਹਨੂੰ ਪਾ ਸਕਦੇ ਹੋ ਵੀ ਇਹ ਪਾਇਆ ਔਖਾ ਜਿਹਾ ਨਹੀਂ ਲੱਗਦਾ, ਸਿੰਪਲ ਜਿਹਾ ਲੱਗੂਗਾ, ਨਾਲੇ ਸੋਬਰ ਜਿਹਾ ਲੱਗੂਗਾ।
ਇਹ ਤੇ ਡੈਡੀ ਫੋਟੋ ਪਾਪੇ ਦੀ।
ਤੇ ਇਹ ਅਸੀਂ ਕੱਢ ਕੇ ਅਸੀਂ ਹੁਣ ਕੱਢਦੇ ਹਾਂ। ਤੇ ਹੁਣ ਉੱਤਮ ਆ ਗਿਆ ਸੀ, ਇਹਦੀ ਵੇਟ ਕਰਦੇ ਸੀ ਵੀ ਇਹ ਆਵੇ ਤੇ ਆ ਕੇ ਇਹਨੂੰ ਰੋਟੀ ਰੂਟੀ ਖਵਾਈਏ ਤੇ ਫਿਰ ਅਸੀਂ ਜਾਈਏ। ਤੇ ਰਿਕੁਐਸਟ ਹੈ ਜੀ ਸਾਰਿਆਂ ਤੋਂ, ਪਲੀਜ਼ ਜੇ ਚੈਨਲ ਤੇ ਪਹਿਲੀ ਵਾਰ ਹੁੰਦੇ ਹੋ ਤਾਂ
ਲਾਡਾ ਸ਼ਹਿਰ ਲਾਡਾ ਸ਼ਹਿਰ ਲਾਡਾ ਸ਼ਹਿਰ ਲਾਡਾ ਸ਼ਹਿਰ
ਉਹ
ਚੈਨਲ
ਲਾਡਾ ਸ਼ਹਿਰ।
ਸਰ ਨੇ 100 ਡੰਡ ਬੈਠਕਾਂ
ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ
ਤੇਤੋ
ਸਾਰਿਆਂ ਦੇ
ਤੇ ਵੀਡੀਓ ਨੂੰ ਲਾਈਕ, ਸ਼ੇਅਰ
ਕਾ ਤੋਂ
ਬੋਲੀ ਉਹਦੇ ਚਬਰ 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 ਚਬਰ, ਸਰ ਕਹਿੰਦਾ ਚਲੋ ਡੰਡ ਬੈਠਕਾਂ ਲਾਓ, 100 ਲਵਾਈਆਂ ਪੱਟ
ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਆ ਮਿੱਧਦਾ ਕਿਉਂ ਆ?
ਸਾਰੇ। ਜਦੋਂ ਮੈਂ ਤੁਰਦਾ ਨਾ ਐ ਪੱਟਾਂ ਤੇ ਦਰਦ ਹੁੰਦਾ ਮੈਨੂੰ ਇੰਨਾ ਉਹ
ਤੇ ਬਾਕੀ ਗੱਲ ਜਿਹੜੀਆਂ ਭੈਣਾਂ ਹਨਾ ਪੁੱਛ ਰਹੀਆਂ ਨੇ ਤੁਸੀਂ ਵੀ ਚੁੰਨੀਆਂ ਵਾਲੇ ਦੁਕਾਨ ਦੀ ਐਡਰੈਸ ਵਗੈਰਾ, ਵੀਰੇ ਥੋੜੀ ਜਿਹੀ ਵੇਟ ਕਰ ਲਓ ਪਲੀਜ਼ ਹਨਾ।
ਖਾਣ ਨੂੰ ਹੈਗਾ, ਖਾਣ ਨੂੰ
ਮੈਂ ਤੁਹਾਨੂੰ ਪ੍ਰੋਪਰ ਦੁਬਾਰਾ ਉਸੇ ਸ਼ਾਪ ਤੇ ਲੈ ਕੇ ਜਾਊਂ, ਸਾਰਾ ਐਡਰੈਸ ਵਗੈਰਾ ਦੱਸੂ। ਤੇ ਜਿਹੜੇ ਫੈਬਰਿਕ ਨਹੀਂ ਉਸ ਦਿਨ ਕੱਪੜਾ ਚੁੰਨੀਆਂ ਦਾ ਨਹੀਂ ਦਿਖਾ ਸਕੀ, ਅੱਜ ਤੁਹਾਨੂੰ ਵੀ ਜਦੋਂ ਹੁਣ ਜਾਵਾਂਗੇ ਮੈਂ ਸਾਰਾ ਤੁਹਾਨੂੰ ਜ਼ਰੂਰ
ਪਾਣੀ ਤਾਂ ਖਾ ਕੇ ਰੋਟੀ ਰੋਟੀ ਖਾ
ਲੱਸੀ ਲੁੱਸੀ ਕੋਈ
ਦਿਖਾਉਂਗੀ।
ਸਾਰਾ
ਥੋੜੀ
ਠੰਡਾ, ਕੁਛ ਠੰਡਾ
ਕੁਛ।
ਜਿਹੀ ਵੇਟ ਕਰਿਓ
ਹੈਗਾ?
ਹਾਂ, ਆ
ਤੇ ਯਕੀਨ
ਠੰਡਾ ਹੈਗਾ, ਠੰਡਾ।
ਪਤਾ ਨਹੀਂ, ਠੰਡਾ ਤਾਂ ਮੈਂ ਦੇਖੀ ਉਰੇ ਤਾਂ ਹੋ ਜਾ।
ਮੰਨਿਓ ਵੀ ਬਹੁਤ ਸੋਹਣੇ ਨਾ ਦੁਪੱਟੇ। ਕਿੰਨਾ ਰੌਲਾ ਪਾਉਂਦੇ ਨੇਗੇ ਇਹ।
ਗਾਹ ਪਾਤਾ ਉਹਨਾਂ ਨੇ।
ਆਉਂਦਾ ਨਹੀਂ ਲੀਡਾ ਆ ਲੀਡੇ ਜਿਹੇ।
ਤੇ ਯਕੀਨ ਮੰਨਿਓ ਵੀ ਇੰਨੇ ਸੋਹਣੇ ਦੁਪੱਟੇ ਨੇ ਨਾ ਉਹਨਾਂ ਦੇ, ਬਹੁਤ ਸੋਹਣੇ ਬਾਈ, ਮਤਲਬ ਕਿ
ਮੈਂ ਮਰ ਜਾ।
ਚਲੋ ਉਧਰ ਰਹਿਣਾ।
ਪਾਣੀ ਪੀਣਾ?
ਪਾਣੀ ਠੰਡਾ ਹੀ ਹੈਗਾ, ਲਿਆ ਦੋ।
ਸਿਰਾ ਗੱਲਬਾਤ ਆ। ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਪਲੀਜ਼। ਉਸ ਦਿਨ ਨਾ ਪਤਾ ਕੀ ਹੋਇਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਇਹ ਗੱਲ ਦੱਸੀ ਸੀ।
ਨਹੀਂ, ਠੰਡਾ ਠੰਡਾ ਪਾਣੀ ਲਿਆ ਦੋ, ਉਧਰ ਬੈਠਾ ਮੈਂ।
ਉਸ ਦਿਨ ਗੱਲ ਇਹ ਹੋਈ ਸੀ ਵੀ ਮੈਂ ਸਿਰਫ ਦੁਪੱਟੇ ਦੇਖਣ ਦੇ ਲਈ ਖੜੀ ਸੀ ਉੱਥੇ ਤੇ ਮੈਨੂੰ ਵਧੀਆ ਲੱਗਿਆ ਹਨਾ। ਅੱਗੇ ਵੀ ਅਸੀਂ ਲੈ ਕੇ ਆਉਂਦੇ ਹੁੰਦੇ ਉੱਥੋਂ ਦੁਪੱਟੇ, ਤੇ ਬਸ ਮੈਨੂੰ ਐ ਲੱਗਿਆ ਵੀ ਚਲੋ ਵੀ ਬਣਾ ਲੈਂਦੇ ਆਗੇ ਹਨਾ, ਵੀ ਵਧੀਆ ਚੀਜ਼ ਆ, ਆਪਾਂ ਕਿਸੇ ਨੂੰ ਦੱਸਾਂਗੇ ਵੀ ਦੱਸਦੇ ਆ ਸਹੀ ਰੇਟ ਤੇ ਮਿਲਦੀ ਹੈ ਚੀਜ਼, ਕੋਈ ਮਾੜੀ ਗੱਲ ਨਹੀਂ ਹਨਾ, ਕਿਉਂਕਿ ਆਪਾਂ ਜਾਣੀ ਇਸ ਚੀਜ਼ ਲਈ ਹੁੰਦੇ ਆ ਸੋਹਣੀ ਤੇ ਸਸਤੀ ਚੀਜ਼ ਦਿਖਾਉਣ ਦੇ ਲਈ। ਤੇ ਨੈਕਸਟ ਟਾਈਮ ਮੈਂ ਤੁਹਾਨੂੰ ਪੂਰੀ ਵੀਡੀਓ ਜਿਹੜੀ ਆਊਗੀ ਦੁਪੱਟਿਆਂ ਦੇ ਉੱਤੇ ਹੀ ਆਊਗੀ, ਤੇ ਭੈਣ ਬਣ ਕੇ ਭੈਣਾਂ ਇੰਨਾ ਕੁ ਉਹ ਕਰ ਲੈਣ ਹਨਾ। ਮੇਰੇ ਕੋਲ ਐਡਰੈਸ ਵਗੈਰਾ ਬਾਈ ਹੈ ਨੀ ਗਾ ਉਹਦਾ ਸ਼ੋਪ ਦਾ, ਮੈਂ ਨਾ ਪਿਕ ਲੈ ਲੈਂਦੀ ਹੁੰਦੀ ਆ। ਮੈਂ ਉਸ ਦਿਨ ਪਤਾ ਨਹੀਂ ਭੁੱਲ ਗਈ, ਪਤਾ ਨਹੀਂ ਮੇਰੇ ਦਿਮਾਗ 'ਚ ਨਹੀਂ ਆਇਆ। ਮੈਂ ਉਹਨਾਂ ਦਾ ਕਾਰਡ ਵਗੈਰਾ ਸ਼ਾਇਦ ਲਿਆ ਹੋਊਗਾ, ਮੇਰੇ ਯਾਦ ਨਹੀਂ ਹੁਣ, ਉਹ ਮੇਰੇ ਕੋਲ ਹੈ ਵੀ ਨਹੀਂਗਾ। ਮੈਂ ਦੇਖ ਲਿਆ ਆਪਦੀ ਕਿੱਟ 'ਚ ਵੀ, ਮੈਨੂੰ ਮਿਲਿਆ ਨਹੀਂ ਤੇ ਮੈਂ ਭੁੱਲ ਗਈ, ਕਿਉਂਕਿ ਮੈਨੂੰ ਹੈਗੀ ਸੀ ਕਾਹਲੀ, ਤੇ ਸਿਰਫ ਕਾਹਲੀ ਕਰਕੇ ਇਹ ਹੋ ਗਿਆ ਕੰਮ। ਬਸ ਹੁਣ ਪਲਾਨ ਬਣ ਰਿਹਾ ਇੱਕ ਅੱਧੇ ਦਿਨ ਤੱਕ ਜਾਣ ਦਾ, 2-4 ਦਿਨਾਂ ਤੱਕ। ਤੇ ਤੁਹਾਨੂੰ ਪਤਾ ਵੀ ਦੁਕਾਨ ਦਾ ਵੀ ਕੰਮ ਆ ਹਨਾ, ਜਦੋਂ ਉੱਧਰੋਂ ਫ੍ਰੀ ਹੋਣਗੇ ਫੇਰ ਹੀ ਨਾਲ ਮੇਰੇ ਹਸਬੈਂਡ ਜਾਣਗੇ ਹਨਾ। ਬਸ ਉਹਨਾਂ ਦੀ ਵੇਟ ਆ ਕਦੋਂ ਫ੍ਰੀ ਹੋਣ, ਤੇ ਮੈਂ ਤੁਹਾਨੂੰ ਦੁਬਾਰਾ ਜ਼ਰੂਰ ਉਸੇ ਸ਼ੋਪ ਤੇ ਸਾਰੇ ਤਰ੍ਹਾਂ ਦੇ ਦੁਪੱਟੇ ਦਿਖਾਉਂਗੀ ਤੇ ਰੇਟ ਵਿਦ ਰੇਟ ਵੀ ਦੱਸੂੰਗੀ, ਕੰਟੈਕਟ ਨੰਬਰ ਸਾਰਾ ਕੁਝ ਦੱਸੂੰਗੀ, ਐਡਰੈਸ ਵਗੈਰਾ ਸਾਰਾ ਕੁਝ ਦੱਸੂੰਗੀ। ਤੇ ਪਲੀਜ਼ ਭੈਣਾਂ ਥੋੜ੍ਹੀ ਜਿਹੀ ਵੇਟ ਕਰ ਲੈਣ, ਮੈਨੂੰ ਤੁਹਾਡੇ ਨਾਲੋਂ ਵੀ ਕਾਹਲੀ ਆ ਹਨਾ, ਕਿਉਂਕਿ ਮੈਨੂੰ ਬਹੁਤ ਸਾਰੇ ਕਮੈਂਟ ਮੇਰੇ WhatsApp number 'ਤੇ ਵੀ ਆਈ ਜਾਂਦੇ ਨੇ, ਤੁਸੀਂ ਐਡਰੈਸ ਨਹੀਂ ਦੱਸਦੇ, ਤੁਸੀਂ ਐਡਰੈਸ ਨਹੀਂ ਦੱਸਦੇ ਹਨਾ। ਮੈਂ ਉੱਥੋਂ ਵੀਰੇ ਕੁਛ ਨਹੀਂ ਖਾਣੀ ਖੱਟਣੀ, ਐਡਰੈਸ ਨਾ ਦੱਸਣ ਵਾਲਾ ਗੱਲ ਨਹੀਂ, ਕਿਉਂਕਿ ਮੈਂ ਜਾਣੀ ਹੋਈ ਇਸ ਲਈ ਆ ਹਨਾ ਵੀ ਤੁਹਾਨੂੰ ਵਧੀਆ ਚੀਜ਼ਾਂ ਸਸਤੀਆਂ ਦਿਖਾਈਆਂ ਜਾ ਸਕਣ। ਤੇ ਬਸ ਕਾਰਨ ਇਹੀ ਹੋ ਗਿਆ, ਮੇਰੇ ਕੋਲ ਖੁਦ ਕੋਲੇ ਉਹ ਦੁਕਾਨ ਦਾ ਐਡਰੈਸ ਨਹੀਂ ਹੈਗਾ ਤੇ ਕੰਟੈਕਟ ਨੰਬਰ ਨਹੀਂ ਸ਼ਾਇਦ ਹੈਗਾ। ਉਸ ਦਿਨ ਮੇਰੇ ਕੋਲ ਮੈਂ ਕਾਰਡ ਤਾਂ ਲਿਆ ਸੀ ਉਹਨਾਂ ਦਾ, ਮੇਰੇ ਤੋਂ ਕਿਤੇ ਡਿੱਗ ਹੋ ਗਿਆ ਉਹ ਕਾਰਡ, ਵੀ ਪਤਾ ਨਹੀਂ ਲੱਗਿਆ ਮੈਨੂੰ ਕਿੱਥੇ ਗਵਾਚ ਗਬੂਚ ਗਿਆ। ਤੇ ਇਸ ਟਾਈਮ ਮੈਨੂੰ ਐ ਲੱਗਿਆ ਨਾ ਵੀ ਸ਼ਾਇਦ ਇਸ ਵੀਡੀਓ ਨੂੰ ਕੋਈ ਜ਼ਿਆਦਾ ਪਸੰਦ ਨਹੀਂ ਕਰੂਗਾ ਦੁਪੱਟੇ ਵਾਲੀ ਨੂੰ, ਪਰ ਦੁਪੱਟੇ ਵੀ ਓਨੇ ਜ਼ਰੂਰੀ ਨੇ ਜਿੰਨੇ ਸੂਟ। ਤੇ ਮੈਂ ਹੁਣ ਤੁਹਾਨੂੰ ਜ਼ਰੂਰ ਉਹ ਕਰੂੰਗੀ। ਚਲੋ ਜੀ, ਹੁਣ ਆਪਾਂ ਉੱਤਮ ਆ ਗਿਆ। ਲਓ ਜੀ, ਆਪਾਂ ਹੋ ਗਏ ਤਿਆਰ ਫਾਈਨਲੀ। ਆਪਾਂ ਆਹ ਵਾਲਾ ਸੂਟ ਪਾਇਆ। ਸ਼ੀਸ਼ਾ ਸਾਡਾ ਹਜੇ ਘੱਟ ਹੀ ਸਾਫ਼ ਹੈਗਾ।
ਮੈਂ ਤਾਂ ਕਹਿੰਦੀ ਇਹਦੇ ਨਾਲ ਆਹੀ ਕਰਾ ਲੈਣੀ ਹੈ ਚੈੱਕ ਜਿਹੜੀ।
ਹੈ
ਇਹ ਚੈੱਕ ਜਿਹੜੀ ਕਰਾ ਲੈਣੀ ਹੈ।
ਚੈੱਕ ਵਾਲੀ ਕਰਾ ਲਾ ਦੀ, ਦਿਮਾਗ ਉਹ ਹੋ ਰਿਹਾ ਹੈਗਾ ਚੁੰਨੀਆਂ ਦਾ।
ਆ ਕਿਸੇ ਨਾਲ ਹੋਰ ਤਰ੍ਹਾਂ ਦੀ ਹੈ। ਦੱਸ ਦੇ ਹੁਣ ਕੀ ਕਰਾਂ।
ਚੈੱਕ ਵਾਲੀ ਕਰਾ ਲਾ ਫਿਰ, ਚੈੱਕ ਵਾਲੀ ਕਰਾ ਲਾ। ਆ ਮੈਂ ਨੀਲੀ ਸਲਵਾਰ ਤਾਂ ਪਾ ਲਈ ਇਹਦੇ ਵਿੱਚ, ਚੁੰਨੀਆਂ ਵੀ ਚਾਰੇ ਪਾ ਲੀਆਂ।
ਅੱਛਾ, ਚੁੰਨੀ ਨਹੀਂ ਪਾਣੀ?
ਬਸ ਹੋਰ ਤਾਂ ਨਹੀਂ ਤੁਸੀਂ ਕੁਛ ਚੱਕਣਾ।
ਬਸ ਬਸ।
ਲਓ ਜੀ, ਆਪਾਂ ਤਿਆਰ ਹੋ ਗਏ ਆ। ਕੈਮਰਾ ਹੀ ਬਹੁਤ ਵੱਡਾ। ਤਿਆਰ ਹੋ ਗਏ ਆ ਤੇ ਹੁਣ ਆਪਾਂ ਚੱਲਦੇ ਆ, ਕਿਉਂਕਿ ਲੇਟ ਹੋ ਗਏ, ਆ ਕੇ ਰੋਟੀ ਸਬਜ਼ੀ ਵੀ ਬਣਾਉਣੀ ਹੈਗੀ।
ਹੋਰ ਮੜਾ ਝਾਤ ਮਾਰਨੀ ਸੀ।
ਤੇ ਥੋੜੀ ਜਿਹੀ ਚਾਹ ਪੀ ਲਈਏ। ਕਾਹਦੀ ਚਾਹ ਤਾਂ?
ਢੋਲੀ ਚ ਵੀ ਕੀ ਦਾ ਪਿਆ ਹੈਗਾ, ਤੈਨੂੰ ਦੇਖਾਂ।
ਦੇ ਦੇਖ ਫਿਰ।
ਨਾਲੇ ਮੈਂ ਚਾਹ ਪੀਣੀ।
ਚਾਹ ਪੀ ਲਓ ਬਾਈ ਸਾਰੇ ਜਣੇ।
ਪਈਆਂ ਨੇ ਲਗਭਗ ਪੰਜ ਸੱਤ ਟਿੱਕੀਆਂ ਲੈ ਆ, ਇਹਦੇ ਨਾਲ ਦਾ ਇੱਕ ਸੈੱਟ ਲਿਆਵਾਂਗੇ।
ਹੈਂ?
ਆ ਭਾਂਡਿਆਂ ਵਾਲੀਆਂ ਨੇ।
ਹਾਂ। ਬਸ ਠੀਕ ਆ। ਨਾ ਨਹਾਉਣ ਵਾਲੀ ਨਹੀਂ ਹੈਗੀ ਹੈ ਨਾ।
ਨਵੀਆਂ ਕੀ ਕਰਨੀਆਂ ਨੇ? ਨਹਾਉਣ ਵਾਲੀਆਂ ਨਹੀਂ ਹੈਗੀਆਂ।
ਹੂੰ।
ਆ ਉਹ ਵੀ ਪਈਆਂ ਨੇ, ਦੋ ਕੋਲਗੇਟਾਂ ਨੇ, ਇੱਕ ਮੈਂ ਲਾ ਹਾਂ।
ਇੱਕ ਸੈਂਸੋਡਾਈਨ ਲੈ ਆਵਾਂਗੇ। ਇਹ ਲਿਆਉਂਦੇ ਨਹੀਂ ਹੈਗੇ।
ਹਾਂ, ਇਹ ਦੋ ਪਈਆਂ ਨੇ।
ਬਸ ਫਿਰ ਇਹ ਲਿਆਉਂਦੇ ਨੇ।
ਸਟੀਲ ਵੂਲ ਲਿਆਉਣੇ ਆ, ਕੱਦੂਆਂ ਸਟੀਲ ਵੂਲ।
ਹਾਂ। ਹੂੰ। ਚੱਲ ਫਿਰ ਚੱਲੀਏ। ਚੱਲ ਠਾ ਹਰਸ਼ ਨੂੰ ਫਿਰ।
ਚਲੋ, ਮੈਂ ਤੁਹਾਨੂੰ ਕਹੀ ਜਾਂਦੀ ਹਾਂ।
ਚਲੋ ਜੀ, ਹੁਣ ਆਪਾਂ ਚੱਲਦੇ ਆ ਤੇ ਸਮਾਨ ਜਿਹੜਾ ਲਿਆਉਣਾ ਆ ਲੈ ਕੇ ਆਉਣਾ ਲਿਆਈਏ, ਕਿਉਂਕਿ ਦਿਨ ਬਹੁਤ ਛੋਟੇ ਨੇ ਮਾੜੇ ਮਾੜੇ ਨਾਲ।
ਹਰਸ਼,
ਅਸੀਂ ਨਾ ਪਹਿਲਾਂ ਉੱਤਮ ਨੂੰ ਉਡੀਕਦੇ ਰਹੇ, ਉੱਤਮ ਕਿਉਂਕਿ ਸਕੂਲ ਗਿਆ ਹੋਇਆ ਸੀ ਨਾ, ਤੁਹਾਨੂੰ ਪਤਾ ਫਿਰ ਜਵਾਕ ਨੇ ਰੋਟੀ ਪਾਣੀ ਵੀ ਖਾਣਾ ਹੁੰਦਾ ਕਿ। ਚੱਲ ਹੁਣ ਉਹ ਆ ਗਿਆ ਘਰੇ ਤੇ ਆਪਾਂ ਹੁਣ ਜਾ ਆਉਂਦੇ ਆਂਗੇ। ਗਾਇਸ, ਆ ਜਾ ਹੁਣ।
ਇਹਨੂੰ ਤਾਂ ਪਾਉਣ ਵੀ ਕੌਣ ਨੇ
ਇਹ ਤਾਂ ਪਾਲੂ ਜੇ ਆਪਾਂ ਤੇ ਤੁਰੂ। ਮੈਂ ਦੇਖ ਚੱਪਲਾਂ ਕਿਹੜੀਆਂ ਚੱਕੀਆਂ ਨੇ। ਕਿੱਥੇ ਖੜੀ ਆ ਗੱਡੀ?
ਬਾਹਰ।
ਉਧਰ ਪਰਾਂ।
ਤੇਰੇ ਕੋਲ ਕਿੰਨੇ ਕੁ ਪੈਸੇ ਨੇ?
ਇਹ ਗਲੀਆਂ ਸਾਰੀਆਂ ਸਾਫ਼ ਕਰ ਗਏ ਹਨਾ ਮਾਰਕੀਟ ਵਾਲੇ,
ਹੋਰ ਉਹੀ ਸੰਭਲ ਕੇ ਗਏ ਨੇ।
ਸਾਫ਼ ਸਾਫ਼ ਕਰੀਆਂ ਪਈਆਂ ਨੇ ਗਲੀਆਂ ਜੀ। ਆ ਫੜ ਫੋਨ ਪਹਿਲਾਂ ਹੱਥ ਚੋਂ।
ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਇਹਦੇ ਨਾਲ ਮਿਲਾਉਣੀ ਆ। ਪਿਓਰ ਦੀ
ਹਾਂ, ਆ ਵੀਰੇ ਆ ਪੁੱਛ ਲੈ ਬਾਈ ਤੋਂ ਵੀ ਆ ਬਾਰਡਰ ਜਿਹਾ ਹੋ ਜੂ।
ਵੀ ਆਹ ਪਾਊਡਰ ਜਿਹਾ ਹੋ ਜੂਗਾ ਡਾਈ?
ਉਹ ਤਾਂ ਕਹਿੰਦੇ ਹੋ ਜਾਊਗਾ।
ਅੱਛਾ, ਫਿਰ ਦੱਸ ਦੋਨੇ ਇਹੀ ਦੇ ਦਈਏ।
ਹਾਂ।
ਲੈ ਵੀਰੇ।
ਇਹ ਵੀ ਦੇ ਨਾਲ ਦੀ ਕਰਨਾ।
ਹਾਂ, ਇੱਕ ਨਾਲ ਦੀਆਂ ਹੀ ਦੋ। ਆ ਪੀਲਾ ਕਲਰ ਕਰ ਲੈਣਾ ਕਿਉਂ ਨਾਲ ਦਾ।
ਕਿੱਥੇ ਖੜਾ?
ਨਹੀਂ ਦਾ।